ਮੈਂ ਕਦੀ ਪੰਜ ਸੌ ਰੁਪਈਆ, ਕਦੀ ਪੰਜ ਪੰਜ ਸੌ ਦੇਈ ਜਾਣਾ, ਮੁੜ ਕੇ ਅਖੀਰ ਤੇ ਮਾਲੀ ਤੇ ਲਾਗਤ ਦੇ ਦੇਣੀ, ਇੱਕੀ ਸੌ ਤੇ ਗਿਆਰਾਂ ਸੌ ਰੁਪਈਆ ਦੇ ਦੇਣਾ ਜਾਂ ਇਕੱਤੀ ਸੌ ਦੇ ਦੇਣਾ ਵੱਧ ਤੋਂ ਵੱਧ।
ਜੀ। ਉਸ ਟਾਈਮ ਦਬਦਬਾ ਸੀਗਾ ਛਿੰਝਾਂ ਦੇ ਵਿੱਚ।
ਇਹ ਉਹ ਜੱਗਾ ਭਲਵਾਨ ਝੂਰੇ ਵਾਲਾ, ਮਹਿੰਦਰ ਭਲਵਾਨ ਤੇ ਨਸੀਬ ਸਿੰਘ ਸੀ ਚੰਬਲਾ ਤੋਂ, ਇੱਕ ਲੱਖਾ ਸੀ ਝੋਣਾ ਤੋਂ ਫੌਜੀ, ਤੇ ਹੋਰ ਸੀ ਸਾਡੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੁਹਾਡੀ ਉਹਦਾ ਕੁਸ਼ਤੀ ਕਿਹਨਾਂ ਜ਼ਿਆਦਾ ਫਸਦੀ ਹੁੰਦੀ ਸੀ?
ਕੁਸ਼ਤੀ ਨਾਲ ਰੱਖੀ ਨਾਲ ਫਸੀ ਆ, ਕਾਫੀ ਕਾਫੀ ਭਾਣਾ ਫਸਦੇ ਸੀ।
ਅੱਛਾ ਜੀ।
ਦਾਰੇ ਨਾਲ ਕੁਛ ਮਸਲੇ ਨਾਲ ਦਾਰਾ ਦਾਰਾ ਹੀ ਮਸਲੇ ਦੂਏ
ਦਾਰਾ ਸਿੰਘ ਨਾਲ।
ਮਨ 'ਚ ਗੁੱਸਾ ਚੜਿਆ
ਫੌਜੀ ਬਣਾਉਣੇ ਫਸੀਆਂ।
ਅੱਛਾ ਜੀ।
ਆਇਆ ਵੀ ਮੈਂ ਕਿਹਾ ਵੀ ਇਹ ਬੰਦਾ ਨਾ ਲ- ਪਿੰਡ 'ਚ ਸਾਨੂੰ ਲਲਕਾਰੇ ਮਾਰ ਕੇ ਗਿਆ। ਤੇ ਮੈਂ ਉਹ ਮੈਂ ਉੱਠ ਗਿਆ, ਮੈਂ ਕਿਹਾ ਵੀ ਮੇਰੇ ਨਾਲ ਘੁਲਣਾ, ਏਦਾਂ ਹੀ ਗਿਆ।
ਬਿਆਨ ਤੋਂ ਕਰਕੇ ਗਿਆ। ਅੱਛਾ ਜੀ। ਅੱਛਾ ਜੀ।
ਕਹਿੰਦਾ ਮੈਨੂੰ ਅੱਗੇ ਥਾਪੀ ਮਾਰ ਕੇ ਪੜਦੇ, ਕਹਿੰਦਾ ਅਹ ਤੂੰ ਵੀ ਆ ਜਾ, ਕਹਿੰਦਾ।
ਅੱਛਾ, ਉਹਨੂੰ ਜਾਣੀ ਕਿ ਹੰਕਾਰ ਹੋ ਗਿਆ।
ਹੰਕਾਰ ਹੋ ਗਿਆ,
ਅੱਛਾ, ਵੀ ਮੈਂ ਇੱਕ ਢਾਹ ਲਿਆ, ਦੂਜਾ ਮੈਂ ਢਾਹ ਲਿਆ।
ਤੈਨੂੰ ਵੀ ਢਾਲਣਾ। ਮੈਂ ਕਿਹਾ ਮੈਂ ਆਉਣਾ।
ਅੱਛਾ ਜੀ।
ਕਹਿੰਦਾ ਤੂੰ ਵੀ ਆ ਜਾ, ਥਾਪੀ ਮਾਰੀ ਤੇ ਲਲਕਾਰਿਆ। ਮੈਂ ਕਿਹਾ ਚਲੋ, ਮੈਂ ਵੀ ਪਾਇਆ ਰੁਮਾਲੀ ਬੰਨੀ, ਰੁਮਾਲੀ ਚਲੋ ਬਣ ਕੇ ਕੱਛਾ ਹੀ ਪਾਇਆ ਏਦਾਂ ਤੇ ਲੱਗ ਪਿਆ।
ਅੱਛਾ ਜੀ। ਅੱਛਾ ਜੀ।
ਤੇ ਕੁਸ਼ਤੀ ਹੋਈ ਤੇ ਢਾਹ ਲਿਆ, ਪਰ ਰੱਬ ਦੀ ਮਹਾਰਾਜ ਦੀ ਇੱਜ਼ਤ ਰੱਖ ਲਈ, ਉਹਨੂੰ ਢਾਹ ਲਿਆ।
ਉਹਨੂੰ ਢਾਹ ਲਿਆ। ਆਪਣੇ ਸਰੀਰ ਬਾਝੋਂ ਹਾਣੀਓ, ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੁੰਡ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੋਟਾਲਾ ਦੇ ਵਿੱਚ, ਜਿੱਥੇ ਆਪਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਭਲਵਾਨੀ ਦੇ ਖੇਤਰ ਦੇ ਵਿੱਚ ਬੜਾ ਵੱਡਾ ਨਿਮਾਣਾ ਖੱਟਿਆ ਹੈਗਾ। ਔਰ ਉਹ ਪਿਓ ਪੁੱਤ ਦੋਨੇ ਭਲਵਾਨੀ ਕਰਦੇ ਰਹੇ ਆ। ਔਰ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀਗੇ, ਸਾਡੇ ਨਾਲ ਮੌਜੂਦ ਹੈਗੇ ਆ ਦਿਲਬਾਗ ਸਿੰਘ ਬਾਗਾ ਭਲਵਾਨ ਜੀ, ਔਰ ਉਹਨਾਂ ਦੇ ਬੇਟਾ ਸੁਖਵਿੰਦਰ ਸਿੰਘ ਜੀ ਲੱਡੂ ਭਲਵਾਨ ਜੀ। ਔਰ ਭਲਵਾਨ ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ Punjabi Rang Tv ਵਾਲਿਆਂ ਦਾ, ਧੰਨਵਾਦ ਜੀ ਆਇਆਂ ਨੂੰ ਜੀ।
ਆਪਾਂ ਪਹਿਲਾਂ ਬਾਪੂ ਜੀ ਤੁਹਾਡੇ ਨਾਲ ਗੱਲਬਾਤ ਕਰ ਲਾਂਗੇ। ਦਿਲਬਾਗ ਸਿੰਘ ਬਾਗਾ ਤੁਹਾਡਾ ਨਾਮ ਆ ਭਲਵਾਨੀ ਦੇ ਵਿੱਚ, ਤੇ ਆਪਾਂ ਭਲਵਾਨੀ ਕਦੋਂ ਸ਼ੁਰੂ ਕੀਤੀ ਸੀ?
ਆਪਾਂ ਜੀ ਉੱਨੀ ਸੌ ਅੱਸੀ ਦੇ ਵਿੱਚ ਸ਼ੁਰੂ ਕੀਤੀ ਸੀ।
ਅੱਛਾ ਜੀ।
ਅੱਸੀ ਤੋਂ ਲੈ ਕੇ ਪਚਾਨਵੇਂ, ਛਿਆਨਵੇਂ, ਅਠਾਨਵੇਂ, ਨੜਿਨਵੇਂ ਤੱਕ ਫਿਰ ਮੈਂ ਠੀਕ ਗਿਆ ਘੁਲਦੇ ਰਹੇ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਅਸੀਂ ਖੇ- ਛੱਡ ਕੇ ਤੇ ਫਿਰ ਖੇਤੀਬਾੜੀ ਵਾਲੇ ਹੋ ਗਏ ਹੋ ਗਏ ਸੀ।
ਅੱਛਾ ਜੀ। ਅੱਛਾ, ਜਦੋਂ ਤੁਸੀਂ ਭਲਵਾਨੀ ਸ਼ੁਰੂ ਕੀਤੀ ਸੀਗੀ, ਉਸ ਟਾਈਮ ਦੀ ਭਲਵਾਨੀ ਤੇ ਅੱਜ ਦੀ ਭਲਵਾਨੀ ਦੇ ਵਿੱਚ ਕੀ ਫਰਕ ਦੇਖਦੇ ਹੋ ਤੁਸੀਂ?
ਹਾਂਜੀ, ਬਹੁਤ ਫਰਕ ਆ ਜੀ।
ਕੀ?
ਉਦੋਂ ਤਾਂ ਕੁਸ਼ਤੀਆਂ ਜਾਣਾ ਚਾਹੀਦਾ ਸੀ, ਪਤਾ ਨਹੀਂ ਜਾ ਕਿਹੜੇ ਕਿਹੜੇ ਭਲਵਾਨਾਂ ਨਾਲ ਘੁਲਣਾ ਪੈਂਦਾ ਸੀ ਜਾ ਕੇ, ਤੇ ਪਤਾ ਨਹੀਂ ਕਿਹਨਾਂ ਕੁਸ਼ਤੀ ਸਾਡੀ ਹੋਣੀ ਹੁੰਦੀ ਹੁੰਦੀ ਹੈ।
ਅੱਛਾ ਜੀ। ਅੱਛਾ ਜੀ।
ਕੋਈ ਪਤਾ ਨਹੀਂ ਸਾਨੂੰ ਹੁੰਦਾ, ਅਖਾੜੇ ਜਾ ਕੇ ਪਤਾ ਲੱਗਦਾ ਵੀ ਕਿੰਨਾ ਕੁਸ਼ਤੀ ਸਾਡੀ ਹੋਣੀ ਹੈ।
ਉੱਦਾਂ ਨਹੀਂ ਜਿੱਦਾਂ ਅੱਜ ਕੱਲ੍ਹ ਪਹਿਲਾਂ ਹੀ ਪੋਸਟਰ ਤੇ ਫੋਟੋ ਲੱਗ ਜਾਂਦੀ, ਉਹ ਨਹੀਂ ਸੀ।
ਆਹ ਪੋਸਟਰ ਉਹ ਕੰਮ ਨਹੀਂ ਹੁੰਦਾ।
ਤੇ ਉਸ ਟਾਈਮ ਤੇ ਬਾਬਾ ਜੀ ਇਨਾਮ ਕੀ ਕੀ ਦਿੰਦੇ ਹੁੰਦੇ ਸੀ?
ਨਾ ਮੈਂ ਕਦੀ ਪੰਜ ਸੌ ਰੁਪਈਆ, ਕਦੀ ਪੰਜ ਪੰਜ ਸੌ ਦੇਈ ਜਾਣਾ, ਮੁੜ ਕੇ ਅਖੀਰ ਤੇ ਮਾਲੀ ਤੇ ਲਾਗਤ ਦੇ ਦੇਣੀ, ਇੱਕੀ ਸੌ ਤੇ ਗਿਆਰਾਂ ਸੌ ਰੁਪਈਆ ਦੇ ਦੇਣਾ ਜਾਂ ਇਕੱਤੀ ਸੌ ਦੇ ਦੇਣਾ ਵੱਧ ਤੋਂ ਵੱਧ, ਇਹੋ ਕੁਛ ਹੁੰਦਾ ਸੀ।
ਜੀ। ਅੱਛਾ ਬਾਬਾ ਜੀ, ਜੇ ਜ਼ਿਆਦਾ ਤੇ ਸਾਡੇ ਦਰਸ਼ਕ ਵੀਰਾਂ ਤੁਸੀਂ ਦੱਸ ਸਕਦੇ ਕਿ ਆਪਣਾ ਜਦੋਂ ਤੁਸੀਂ ਭਲਵਾਨੀ ਕਰਨਾ ਸ਼ੁਰੂ ਕੀਤਾ ਤੇ ਪਹਿਲੀ ਆਪਾਂ ਕੁਸ਼ਤੀ ਕਿੱਥੇ ਲੜੀ ਸੀਗੀ?
ਪਹਿਲੀ ਬਸ ਮੈਂ ਲਾਗੇ ਬੰਨੇ ਲੋਕਲ ਹੀ ਪਿੰਡਾਂ 'ਚ, ਆਹ ਜਿਹੜਾ ਪਿੰਡਾਂ ਸੀ ਜਾਂਦੇ ਇਹਨਾਂ 'ਚ ਲੜਦੇ ਰਹੇ ਸੀ।
ਅੱਛਾ, ਲੋਕਲ ਜਿੱਦਾਂ ਪਿੰਡਾਂ 'ਚ ਹੁੰਦੀਆਂ ਸੀ। ਅੱਛਾ ਜੀ।
ਤੇ ਮੁੜ ਕੇ ਵਾਧੇ ਵਾਧੇ ਫਿਰ ਤਕੜੇ ਹੁੰਦੇ ਗਏ, ਵਾਧੇ ਗਏ ਗਾਂਹ, ਫਿਰ ਜੰਮੂ ਚਲੇ ਗਏ, ਜੰਮੂ 'ਚ ਲੜ ਕੇ ਆਏ, ਫਿਰ ਤੇ ਹਿਮਾਚਲ ਚਲੇ ਗਏ, ਹਿਮਾਚਲ ਲੜੀ ਆ, ਫਿਰ ਹਰਿਆਣੇ ਚਲੇ ਗਏ, ਫਿਰ ਪੰਜਾਬ 'ਚ ਲੜਦੇ ਰਹੇ ਕੁਸ਼ਤੀਆਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਵਧੀਆ ਵਧੀਆ, ਫਿਰ ਜਿੱਦਾਂ ਟਰਨ ਬਾਈ ਟਰਨ ਜੋੜਾਂ ਵੱਡੀਆਂ ਹੁੰਦੀਆਂ ਗਈਆਂ, ਬੜੀਆਂ ਵਧੀਆ ਅਸੀਂ ਘੁਲਦੇ ਰਹੇ।
ਅੱਛਾ ਜੀ। ਅੱਛਾ, ਜਦੋਂ ਤੁਸੀਂ ਕੁਸ਼ਤੀ ਦੀ ਸ਼ੁਰੂਆਤ ਕੀਤੀ ਸੀਗੀ, ਤੁਸੀਂ ਆਪਣੇ ਪਿੰਡ ਚੋਂ ਇਕੱਲੇ ਸੀਗੇ ਜਾਂ ਨਾਲ ਤੁਹਾਡੇ ਨਾਲ ਹੋਰ ਵੀ ਕੋਈ ਤੁਹਾਡੇ ਦੋਸਤ ਸੀਗੇ ਜਿਨ੍ਹਾਂ ਨੇ ਤੁਹਾਡੇ ਨਾਲ ਸ਼ੁ- ਸ਼ੁਰੂਆਤ ਕੀਤੀ ਸੀ ਘੁਲਣ ਦੀ?
ਜੀ। ਨਹੀਂ, ਨਾ ਨਾ ਹੈਗਾ ਸੀ ਇੱਕ ਬੰਦਾ ਮਾੜਾ ਜਿਹਾ ਤੁਰਿਆ ਸੀ ਮਾੜਾ ਜਿਹਾ, ਉਹ ਮਤਲਬ ਪਾਰਟੀ ਬੋਰਡ ਨਾਲ ਕੇ ਬਹਿ ਗਿਆ ਤੇ ਮੈਂ ਫਿਰ ਇਕੱਲਾ ਹੀ ਲੱਗਾ ਗਿਆ।
ਅੱਛਾ ਜੀ। ਤੁਸੀਂ ਜਾਣੀ ਕਿ ਲੱਗੇ ਰਹੇ ਤੇ ਫਿਰ ਲੱਗੇ ਰਹਿਣ ਦਾ ਹੀ ਕਹਿੰਦੇ ਵੀ ਗਾਂਹ ਹੌਲੀ ਹੌਲੀ ਨਾਮ ਬਣਾ ਲਿਆ, ਨਾਮ ਵੱਧਦਾ ਗਿਆ।
ਨਾ ਵੱਧਦਾ ਗਿਆ, ਮਿਹਨਤ ਕਰਦਾ ਗਿਆ ਮੈਂ ਤੇ ਬਾਹਰ ਘੁੰਮਣ ਲੱਗ ਪਿਆ, ਬਹੁਤ ਤਜਰਬਾ ਆ ਗਿਆ ਮੈਨੂੰ ਭਲਵਾਨਾਂ ਦੇ ਵਿੱਚੋਂ।
ਅੱਛਾ ਜੀ।
ਪਹਿਲਵਾਨ ਪਹਿਲਵਾਨੀ ਇੱਦਾਂ ਕਰਦੇ ਆ, ਉਹਦਾ ਤਜਰਬਾ ਸਿੱਖੀ ਗਿਆ, ਨਕਲ ਲਾ ਲਾ ਕੇ ਤੇ ਫਿਰ ਮੈਂ ਉਸੇ ਹਿਸਾਬ ਨਾਲ ਤਰੱਕੀ ਕਰੀ ਗਿਆ।
ਅੱਛਾ ਜੀ। ਅੱਛਾ ਬਾਬਾ ਜੀ, ਇਹ 'ਚ ਤੁਹਾਡੇ ਜਿਹੜੇ ਉਸਤਾਦ ਸੀਗੇ, ਜਿਨ੍ਹਾਂ ਦੇ ਕੋਲ ਤੁਸੀਂ ਭਲਵਾਨੀ ਦੇ ਦਾਅ ਪੇਚ ਸਿੱਖੇ, ਉਹ ਕੌਣ ਸੀਗੇ?
ਉਹਦੀ ਇੱਕ ਗੁਰਦੇਵ ਸਿੰਘ ਧੁੱਗਾ ਸੀਗਾ ਤੇ ਇੱਕ ਲਸ਼ਕਰ ਸਿੰਘ ਖਾਨਪੁਰ ਤੋਂ ਸੀ ਭਲਵਾਨ, ਉਹਨਾਂ ਨੇ ਜਦ ਮੈਨੂੰ ਜ਼ਿਆਦਾ ਟ੍ਰੇਨਿੰਗ ਦਿੱਤੀ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਜਿਸ ਟਾਈਮ ਤੇ ਤੁਸੀਂ ਘੁਲਦੇ ਸੀਗੇ, ਉਸ ਟਾਈਮ ਤੇ ਆਪਣੇ ਇਲਾਕੇ ਦੇ ਕਿਹੜੇ ਕਿਹੜੇ ਭਲਵਾਨਾਂ ਦੇ ਜਿਹੜਾ ਨਾਮ ਸੀਗਾ ਉਸ ਟਾਈਮ ਦਬਦਬਾ ਸੀਗਾ ਛਿੰਝਾਂ ਦੇ ਵਿੱਚ?
ਉਹ ਜੱਗਾ ਭਲਵਾਨ ਝੂਰੇ ਵਾਲਾ, ਮਹਿੰਦਰ ਭਲਵਾਨ ਤੇ ਨਸੀਬ ਸਿੰਘ ਸੀ ਚੰਬਲਾ ਤੋਂ, ਇੱਕ ਲੱਖਾ ਸੀ ਝੋਣਾ ਤੋਂ ਫੌਜੀ, ਤੇ ਹੋਰ ਸੀ ਸਾਡੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੁਹਾਡੀ ਉਹਦਾ ਕੁਸ਼ਤੀ ਕਿੰਨਾ ਜ਼ਿਆਦਾ ਫਸਦੀ ਹੁੰਦੀ ਸੀ?
ਕੁਸ਼ਤੀ ਮੈਂ ਰੱਖੀ ਨਾਲ ਹੀ ਫਸੀ ਆ, ਕਾਫੀ ਕਾਫੀ ਭਾਵਨਾ ਫਸਦੀ ਸੀ।
ਅੱਛਾ ਜੀ।
ਦਾਰੇ ਨਾਲ ਕੁਰਸੀ ਦੇ ਅੰਮ੍ਰਿਤਸਰੀਏ ਨਾਲ, ਦਾਰਾ ਦਾਰਾ ਸੀ ਅੰਮ੍ਰਿਤਸਰ, ਕੁਲਦੀਪ ਨਾਲ ਵੀ ਫਸੀਆਂ, ਸ਼ਿੰਗਾਰੇ ਨਾਲ ਵੀ ਫਸੀਆਂ।
ਦਾਰਾ ਸਿੰਘ ਨਾਲ। ਅੱਛਾ ਜੀ।
ਫਿਰ ਇੱਕ ਦੂਜਾ ਕੀ ਆ ਮੇਰਾ ਪਤਾ ਕਿਹਦਾ
ਅੱਛਾ ਜੀ।
ਨੋਖਾ ਪਹਿਲਵਾਨ, ਮੇਜਰ ਭਾਂ ਦਾ ਡੈਡੀ।
ਨੋਖੇ ਭਲਵਾਨ ਦਾ, ਵਧੀਆ ਮੇਜਰ ਭਲਵਾਨ ਦਾ ਡੈਡੀ ਸੀ, ਉਹਨਾਂ ਵੀ ਕਾਫੀ ਕੁਛ ਫਸੀਆਂ।
ਅੱਛਾ ਜੀ। ਅੱਛਾ, ਤੇ ਉਦੋਂ ਕਿਹੋ ਜਿਹਾ ਫਿਰ ਮਾਹੌਲ ਹੁੰਦਾ ਹੈਗਾ ਜਦੋਂ ਤੁਸੀਂ ਕੁਸ਼ਤੀ ਜਿੱਤ ਕੇ ਘਰ ਆਉਂਦੇ ਹੁੰਦੇ ਸੀ?
ਬੜਾ ਔਖਾ ਕੰਮ ਸੀ ਜੀ, ਬੜੇ ਜ਼ੋਰ ਲੱਗਦੇ ਸੀ।
ਅੱਛਾ ਜੀ, ਜ਼ਿਆਦਾ ਤਾਂ ਸਾਡੇ ਦਰਸ਼ਕ ਵੀਰਾਂ ਦੱਸੋ ਕਿ ਪਹਿਲੀ ਵਾਰੀ ਤੁਸੀਂ ਇਨਾਮ ਕਿੱਥੋਂ ਜਿੱਤਿਆ ਸੀ? ਜਿੱਦਾਂ ਗੁਰਜ ਮਿਲਦੇ ਸੀ ਜਾਂ ਗਾਗਰ ਮਿਲੀ ਸੀ?
ਉਦੋਂ ਗਾਗਰਾਂ ਮਿਲ ਬਾਲ ਬਾਲਟੀਆਂ ਗਾਗਰਾਂ ਮਿਲਦੀਆਂ ਸੀ।
ਅੱਛਾ, ਬਾਲਟੀ ਗਾਗਰਾ।
ਹਾਂਜੀ।
ਅੱਛਾ, ਤੇ ਉਹ ਪਹਿਲੀ ਵਾਰੀ ਕਿੱਥੋਂ ਜਿੱਤ ਕੇ ਆਏ ਸੀਗੇ?
ਮੈਂ ਨੰਗਲ ਬਿਹਾਰ ਤੋਂ ਜਿੱਤੀ ਸੀ ਪਹਿਲੀ ਵਾਰ।
ਨੰਗਲ ਵਿਆਲਾ ਹਾਜੀਪੁਰ ਲਾਗੇ।
ਹਾਰੀ ਬੋਲਾ ਉੱਥੋਂ ਲਈ ਫੋਟੋ ਹੀ ਵੱਡੀ।
ਅੱਛਾ ਜੀ। ਜ- ਅੱਛਾ ਜੀ।
ਚਾਰ ਕੁਰਸੀਆਂ ਘੁਲ ਕੇ ਪੰਜਵੀਂ ਕੁਰਸੀ ਜਾ ਕੇ ਫਿਰ ਮੈਂ ਹੁਸ਼ਿਆਰਪੁਰ ਪ੍ਰੇਮ ਭਲਵਾਨ ਨਾਲ ਘੁਲਿਆ ਸੀ।
ਅੱਛਾ ਜੀ। ਉਹ ਉਹ ਕੁਸ਼ਤੀ ਕਿੰਨਾ ਟਾਈਮ ਚੱਲੀ ਸੀ ਤੁਹਾਡੀ?
ਉਹ ਉਹ ਕੁਸ਼ਤੀ ਮੇਰੀ ਚੱਲੀ ਸੱਤ ਅੱਠ ਕੁ ਮਿੰਟ ਹੋਏ।
ਸੱਤ ਅੱਠ ਮਿੰਟ ਚੱਲੀ।
ਹਾਂ
ਸੱਤ ਅੱਠ ਮਿੰਟ ਬਾਅਦ ਤੁਸੀਂ ਉਹ ਪਹਿਲਵਾਨ ਢਾਹ ਲਿਆ ਨਾ ਜਦੋਂ ਗਾਗਰ ਜਿੱਤੀ।
ਆਹ ਆਹ ਕਰ ਸੀ ਨਾਲ ਪੈਸੇ ਵੀ ਦਿੱਤੇ ਸੀ, ਇੱਕੀ ਸੌ ਰੁਪਏ ਦਿੱਤੇ ਨਾਲ ਮੈਨੂੰ ਉਹਨਾਂ ਸਮਿਆਂ ਦੇ ਵਿੱਚ।
ਕੱਲੀ ਗਾਗਰ ਹੀ ਦਿੱਤੀ ਸੀ ਜਾਂ ਉਹਦੇ ਨਾਲ ਵੀ ਕੁਛ ਦਿੱਤੇ? ਅੱਛਾ, ਉਹਨਾਂ ਸਮਿਆਂ ਦੇ ਵਿੱਚ।
ਹੁਣ ਤਾਂ ਨਾਂ ਵੀ ਬੜੇ ਆ ਜੀ, ਹੁਣ ਤਾਂ
ਠੀਕ ਹੈ। ਹੁਣ ਤਾਂ ਬਹੁਤ ਗੱਡੀਆਂ, ਕਾਰਾਂ, ਟਰੈਕਟਰ ਵੀ ਲੱਖਾਂ ਦੇ ਲੱਖਾਂ ਦੇ ਇਨਾਮ।
ਗੱਡੀਆਂ ਟਾਇਰ ਕਾਰਾਂ ਤੇ ਆਉਂਦੇ ਭਲਵਾਨ ਤੁਰ ਕੇ ਬਹਿ ਜਾਂਦੇ।
ਉਸ ਟਾਈਮ ਤੁਸੀਂ ਬਾਬਾ ਜੀ ਜਦੋਂ ਦੂਰ ਦੂਰ ਕੁਸ਼ਤੀ ਤੇ ਜਾਂਦੇ ਸੀਗੇ, ਤੇ ਉਸ ਟਾਈਮ ਤੁਹਾਨੂੰ ਕਿਵੇਂ ਪਤਾ ਲੱਗਦਾ ਸੀ ਫਲਾਣੇ ਪਿੰਡ ਕੁਸ਼ਤੀ, ਕਿਉਂਕਿ ਉਸ ਟਾਈਮ ਤੇ ਸੋਸ਼ਲ ਮੀਡੀਆ ਵੀ ਇੰਨੀ ਸੀ।
ਹਾਂਜੀ। ਉਦੋਂ ਕੁਛ ਨਹੀਂ ਸੀ, ਉਦੋਂ ਸਾਨੂੰ ਆਣ ਕੇ ਦੱਸਦੇ ਹੁੰਦੇ ਸੀ ਛਿੰਝਾਂ ਵਾਲੇ।
ਛਿੰਝਾਂ ਵਾਲੇ ਦੱਸ ਦਿੰਦੇ ਹੁੰਦੇ ਸੀ ਵੀ।
ਤਾਂ ਛਿੰਝਾਂ ਜਾ ਕੇ ਸਾਨੂੰ ਦੱਸ ਦੇਣਾ ਵੀ ਸਾਡੀ ਛਿੰਝ ਜ਼ਰੂਰ ਆਇਓ।
ਠੀਕ ਹੈ ਜੀ।
ਅਸੀਂ ਤਾਂ ਪਤਾ ਸਾਨੂੰ ਲੱਗਦਾ ਹੁੰਦਾ ਸੀ।
ਤਾਂ ਇਹਦਾ ਪਤਾ ਲੱਗ ਜਾਂਦਾ ਸੀ ਵੀ ਆਪਾਂ ਉਹ ਫਲਾਣੇ ਪਿੰਡ ਹੈਗੀ ਆ, ਉੱਥੇ ਜਾਣਾ।
ਆਹੋ ਆਹੋ, ਸਾਨੂੰ ਆਪ ਪੰਚਾਇਤ ਵਾਲੇ ਬੰਦੇ ਇੱਕ ਨੇ ਆਉਣਾ, ਸਾਨੂੰ ਆਣ ਕੇ ਦੱਸ ਜਾਣਾ ਵੀ ਸਾਡੀ ਛਿੰਝ ਜ਼ਰੂਰ ਆਇਓ।
ਅੱਛਾ ਜੀ।
ਅਸੀਂ ਵੀ ਇੱਦਾਂ ਫਿਰ ਉੱਪਰ ਰਹੇ।
ਠੀਕ ਹੈ ਜੀ। ਅੱਛਾ, ਹੁਣ ਆਪਾਂ ਗੱਲ ਕਰਦੇ ਆ ਦਿਲਬਾਗ ਸਿੰਘ ਬਾਗਾ ਭਲਵਾਨ ਜੀ ਦੇ ਬੇਟਾ ਜੀ ਦੇ ਨਾਲ। ਭਾਜੀ, ਜਦੋਂ ਤੁਸੀਂ ਆਪਣੇ ਭਲਵਾਨੀ ਦੀ ਸ਼ੁਰੂਆਤ ਕੀਤੀ, ਕਦੋਂ ਕੀਤੀ ਸੀਗੀ?
ਮੈਂ ਕੀਤੀ ਸੀ ਭਾਜੀ ਉੱਨੀ ਸੌ ਨੜਿਨਵੇਂ 'ਚ ਕੀਤੀ।
ਨੜਿਨਵੇਂ ਦੇ ਵਿੱਚ।
ਹਾਂਜੀ ਹਾਂਜੀ।
ਅੱਛਾ ਜੀ, ਤੇ ਤੁਸੀਂ ਜਿਹੜੇ ਭਲਵਾਨੀ ਦੇ ਦਾਅ ਪੇਚ ਆ ਕਿਹਨਾਂ ਕੋਲੋਂ ਸਿੱਖੇ?
ਆਪਣੇ ਡੈਡੀ ਜੀ ਕੋਲ ਸਿੱਖੇ ਆ।
ਅੱਛਾ ਜੀ।
ਹਾਂਜੀ, ਇਹਨਾਂ ਕੋਲ ਸਿੱਖੇ ਤੇ ਬਾਕੀ ਗੜ੍ਹ ਅਸੀਂ ਅਖਾੜੇ 'ਚ ਜ਼ੋਰ ਕਰਦਾ ਸੀ।
ਅੱਛਾ ਜੀ।
ਤੇ ਗੜੋਂ ਵੀ ਕੋਚ ਸਾਹਿਬ ਸੀ ਸਾਡੇ ਅਮਰਨਾਥ ਜੀ, ਉਹਨਾਂ ਨੇ ਸਿਖਾਇਆ।
ਅੱਛਾ ਜੀ। ਦਾਅ ਪੇਚ ਸਿਖਾਏ।
ਹਾਂਜੀ ਹਾਂਜੀ
ਅੱਛਾ, ਜਦੋਂ ਤੁਸੀਂ ਕੁਸ਼ਤੀ ਦੀ ਸ਼ੁਰੂਆਤ ਕੀਤੀ, ਤੁਸੀਂ ਵੀ ਇਕੱਲੇ ਸੀਗੇ ਪਿੰਡ ਤੋਂ ਜਾਂ ਫਿਰ ਤੁਹਾਡੇ ਨਾਲ ਕੋਈ ਫਰੈਂਡ ਸਰਕਲ ਦੇ ਵਿੱਚ ਸੀਗਾ ਵੀ ਚੱਲ ਘੁਲੀਏ ਕਰੀਏ?
ਹਾਂਜੀ। ਉਦੋਂ ਵੀ ਪਿੰਡ 'ਚ ਮੈਂ ਇਕੱਲਾ ਹੀ, ਡੈਡੀ ਹੋਣਾ ਤੋਂ ਬਾਅਦ ਫਿਰ ਇਕੱਲਾ ਹੀ ਮੈਂ ਉੱਠਿਆ ਉਦੋਂ, ਤੇ ਕੋਈ ਪਿੰਡ 'ਚੋਂ ਨਹੀਂ ਮੁੰਡਾ ਨਾਲ ਕੋਈ ਨਹੀਂ ਉੱਠਿਆ।
ਅੱਛਾ ਜੀ। ਕੋਈ ਨਹੀਂ ਉੱਠਿਆ ਪਿੰਡ ਤੋਂ।
ਹਾਂਜੀ ਹਾਂਜੀ।
ਠੀਕ ਆ। ਅੱਛਾ, ਜਦੋਂ ਤੁਸੀਂ ਘੁਲਣਾ ਸ਼ੁਰੂਆਤ ਕਰ ਲਈ, ਪਹਿਲੀ ਕੁਸ਼ਤੀ ਆਪਾਂ ਕਿੱਥੇ ਘੁਲੀ ਸੀ?
ਪਹਿਲੀ ਕੁਸ਼ਤੀ ਸਾਡੇ ਇੱਥੇ ਸੈਨਪੁਰ ਲਾਲੋਵਾਲ ਛਿੰਝ ਪੈਂਦੀ ਹੈ ਤੀਏ ਸਾਲ, ਉੱਥੇ ਘੁਲੀ ਸੀ।
ਅੱਛਾ ਜੀ। ਅੱਛਾ, ਤੇ ਉਹ ਕੁਸ਼ਤੀ ਵਿੱਚ ਕੀ ਕੀ ਪੋਜੀਸ਼ਨ ਬਣੀ ਹੈ ਆਪਣੀ?
ਉਹ ਕੁਸ਼ਤੀ 'ਚ ਇੱਦਾਂ ਹੀ ਪੋਜੀਸ਼ਨ, ਇੱਕ ਸਾਲ ਉਹ ਨਾ ਮੇਰਾ ਛੋਟਾ ਬ੍ਰਦਰ ਸੀ, ਉਹ ਪੂਰਾ ਹੋ ਗਿਆ, ਡੈਥ ਹੋ ਗਈ।
ਅੱਛਾ ਜੀ। ਅੱਛਾ ਜੀ।
ਉਹਨੂੰ ਉਹਨੇ ਉਹਨੇ ਚੈ ਮੁੰਡਾ ਸੀ ਲਾਗੇ ਦਾ, ਧੁਰੀਆਂ ਆਪਣੇ ਸਰਾਈ ਦਾ ਮੁੰਡਾ ਸੀ, ਉਹਨਾਂ ਹੋਈ ਉਹਦੀ ਉਹ ਕੁਸ਼ਤੀ, ਤੇ ਉਹ ਨਾ ਚੈਲੰਜ ਕਰਦਾ ਸੀ, ਕਹਿੰਦਾ ਵੀ ਮੈਂ ਭਲਵਾਨ ਦੇ ਮੁੰਡਿਆਂ ਨਾਲ ਘੁਲਣਾ
ਅੱਛਾ ਜੀ। ਅੱਛਾ ਜੀ। ਅੱਛਾ ਜੀ, ਤੁਹਾਡੇ ਨਾਲ।
ਆ ਸਾਡੇ ਨਾਲ।
ਅੱਛਾ ਜੀ।
ਤੇ ਅਸੀਂ ਉਦੋਂ ਇੰਨਾ ਨਹੀਂ ਸੀ ਕਰਦੇ, ਘੁਲਦੇ ਨਹੀਂ ਸੀ ਠੀਕ, ਜਾਣੀ ਕਿ ਮਾੜਾ ਮੋਟਾ ਮਿਹਨਤ ਕਰਦੇ ਸੀ ਉਦਾਂ ਹਲਕੀ ਫੁਲਕੀ ਤੇ ਘੁਲਣਾ ਵੀ ਏਡਾ ਨਹੀਂ।
ਅੱਛਾ, ਉਹ ਹਲਕੀ ਫੁਲਕੀ ਮਿਹਨਤ ਕਰ ਰਹੀ ਹੈ ਕਿ ਉਹ ਵੱਡੇ ਪੱਧਰ ਦੀ ਸੋਚ ਹੀ ਨਹੀਂ ਸੀ ਵੀ ਮੈਂ ਘੁਲਾਂਗਾ।
ਹਾਂਜੀ ਹਾਂਜੀ। ਤੇ ਉਹ ਫਿਰ ਜਦੋਂ ਉਹਨੇ ਚੈਲੰਜ ਕੀਤਾ ਵੀ ਮੈਂ ਕਿਹਾ ਮੇਰੇ ਨਾਲ, ਕਹਿੰਦਾ ਮੈਂ ਤੇਰੇ ਨਾਲ ਨਹੀਂ ਘੁਲਣਾ, ਮੇਰੇ ਛੋਟੇ ਨਾਲ ਕਹਿੰਦਾ ਘੁਲਣਾ, ਮੈਂ ਉਹਨਾਂ ਘੁਲਣਾ ਕਹਿੰਦਾ।
ਅੱਛਾ ਜੀ। ਅੱਛਾ ਜੀ।
ਉਹਨਾਂ ਕੁਸ਼ਤੀ ਹੋਈ, ਉਹ ਕੁਸ਼ਤੀ ਵਾਹਵਾ ਫਸੀ।
ਅੱਛਾ ਜੀ।
ਹਾਂਜੀ, ਉਹ ਕਬੱਡੀ ਜਰਾ ਖੇਡ ਕਬੱਡੀ ਖੇਡਦਾ ਹੁੰਦਾ ਸੀ, ਕੁਸ਼ਤੀ ਵੱਲ ਨੂੰ ਨਹੀਂ ਏਡਾ, ਤੇ ਨਾ ਮੈਨੂੰ ਵੀ ਏਡਾ ਕੁਸ਼ਤੀ ਨੂੰ ਇੱਕ ਮਿਹਨਤ ਲਾਉਣੀ, ਸ਼ੌਂਕ ਹੈਗਾ ਸੀ ਮਨ 'ਚ ਘੁਲਣਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਉਹਨੇ ਨਾ ਉਹ ਸਾਡੇ ਮੇਰੇ ਭਰਾ ਨੂੰ, ਬ੍ਰਦਰ ਨੂੰ ਢਾਹ ਲਿਆ ਉਹਨੇ, ਢਾਹ ਕੇ ਤੇ ਲਲਕਾਰੇ ਮਾਰੇ,
ਅੱਛਾ ਜੀ। ਅੱਛਾ ਜੀ, ਵੀ ਮੈਂ ਜਿੱਤ ਗਿਆ।
ਆ ਮੈਂ ਜਿੱਤ ਗਿਆ।
ਅੱਛਾ ਜੀ।
ਤੇ ਅਸੀਂ ਤਾਂ ਬੈਠੇ ਤੇ ਮੈਨੂੰ ਬੜਾ ਮਨ 'ਚ ਆਇਆ ਵੀ ਬੇਇੱਜ਼ਤੀ ਬਹੁਤ ਹੋਈ ਆ,
ਵੀ ਹੁਣ ਡੈਡੀ ਦਾ ਨਾਮ ਬਦਨਾਮ ਹੋ ਰਿਹਾ।
ਡਾਜਾ ਬਨਾਮ ਨਾਲ ਵੀ ਨਾਲ ਲਲਕਾਰੇ ਲਾਗੇ, ਉਹ ਵੀ ਲਾਗੇ ਪਿੰਡ ਦਾ ਤੇ ਅਸੀਂ ਵੀ ਲਾਗੇ, ਤੇ ਛਿੰਝ ਵੀ ਲਾਗੇ 'ਚ ਪੈਣ ਦੀ।
ਲੱਗ ਗਈ ਉਹਦੇ। ਹਾਂਜੀ।
ਤੇ ਬੜੀ ਮੈਨੂੰ ਨਾ ਮਨ 'ਚ ਗੁੱਸਾ ਚੜਿਆ ਆਇਆ ਵੀ ਮੈਂ ਕਿਹਾ ਵੀ ਇਹ ਬੰਦਾ ਨਾ ਪਿੰਡ 'ਚ ਸਾਨੂੰ ਲਲਕਾਰੇ ਮਾਰ ਕੇ ਗਿਆ।
ਅੱਛਾ ਜੀ।
ਤੇ ਮੈਂ ਉਹ ਮੈਂ ਉੱਠ ਗਿਆ, ਮੈਂ ਕਿਹਾ ਵੀ ਮੇਰੇ ਨਾਲ ਘੁਲਣਾ, ਏਦਾਂ ਹੀ ਗਿਆ।
ਬਿਆਨ ਕੰਮ ਕਰਕੇ ਗਿਆ। ਅੱਛਾ ਜੀ। ਅੱਛਾ ਜੀ।
ਕਹਿੰਦਾ ਮੈਨੂੰ ਅੱਗੇ ਥਾਪੀ ਮਾਰ ਕੇ ਪੜਦੇ, ਕਹਿੰਦਾ ਤੂੰ ਵੀ ਆ ਜਾ, ਕਹਿੰਦਾ
ਅੱਛਾ, ਉਹਨੂੰ ਜਾਣੀ ਕਿ ਹੰਕਾਰ ਹੋ ਗਿਆ।
ਹੰਕਾਰ ਹੋ ਗਿਆ,
ਅੱਛਾ, ਵੀ ਮੈਂ ਇੱਕ ਢਾਹ ਲਿਆ, ਦੂਜਾ ਮੈਂ ਢਾਹ ਲਿਆ।
ਤੈਨੂੰ ਵੀ ਢਾਲਣਾ। ਮੈਂ ਕਿਹਾ ਮੈਂ ਆਉਣਾ।
ਅੱਛਾ ਜੀ।
ਕਹਿੰਦਾ ਤੂੰ ਵੀ ਆ ਜਾ, ਥਾਪੀ ਮਾਰੀ ਤੇ ਲਲਕਾ ਲਿਆ। ਮੈਂ ਕਿਹਾ ਚਲੋ, ਮੈਂ ਵੀ ਪਾਇਆ ਰੁਮਾਲੀ ਬੰਨੀ, ਰੁਮਾਲੀ ਚਲੋ ਬਣ ਕੇ ਕੱਛਾ ਹੀ ਪਾਇਆ ਏਦਾਂ ਤੇ ਲੱਗ ਪਿਆ।
ਅੱਛਾ ਜੀ। ਅੱਛਾ ਜੀ।
ਤੇ ਕੁਸ਼ਤੀ ਹੋਈ ਤੇ ਢਾਹ ਲਿਆ, ਰੱਬ ਦੀ ਮਹਾਰਾਜ ਨੇ ਇੱਜ਼ਤ ਰੱਖ ਲਈ, ਉਹਨੂੰ ਢਾਹ ਲਿਆ, ਉਹਦਾ ਹੰਕਾਰ ਉੱਡ ਗਿਆ, ਮਹਾਰਾਜ ਨੇ ਇੱਜ਼ਤ ਰੱਖ ਲਈ।
ਉਹਨੂੰ ਢਾਹ ਲਿਆ, ਉਹ ਜਾਣੀ ਕਿ ਉਹਦਾ ਹੰਕਾਰ ਟੁੱਟ ਗਿਆ। ਅੱਛਾ ਜੀ।
ਫਿਰ ਉਸ ਟਾਈਮ ਉੱਥੋਂ ਮੈਂ ਫਿਰ ਮਨ ਧਾਰ ਲਿਆ ਵੀ ਸਾਨੂੰ ਲੋਕ ਚੈਲੰਜ ਕਰਦੇ ਆ,
ਵੀ ਹੁਣ ਆਪਾਂ ਚੈਲੰਜ ਲੋਕਾਂ ਦੇ ਸਵੀਕਾਰ ਕਰੀਏ ਤੇ ਉਸ ਤੇ ਖਰੇ ਉਤਰੀਏ।
ਤੇ ਬਾਪੂ ਹਾਂਜੀ, ਤੇ ਬਾਪੂ ਦਾ ਨਾਂ ਬਹੁਤ ਆ ਭਲਵਾਨੀ 'ਚ, ਤੇ ਇਹਦਾ ਨਾਂ ਆਪਾਂ ਹੋਰ ਚਮਕਾਈਏ ਤੇ ਲੋਕੀ ਸਾਨੂੰ ਜਿੱਦਾਂ ਚੈਲੰਜ ਨਾ ਕਰਨਗੇ ਵੀ ਭਲਵਾਨੀ ਕਰੀਏ।
ਜੀ। ਠੀਕ। ਅੱਛਾ ਭਾਜੀ, ਜਦੋਂ ਤੁਸੀਂ ਭਲਵਾਨੀ ਦੀ ਸ਼ੁਰੂਆਤ ਕੀਤੀ ਸੀਗੀ, ਉਸ ਟਾਈਮ ਤੇ ਆਪਣੇ ਏਰੀਏ ਦੇ ਕਿਹੜੇ ਭਲਵਾਨ ਸੀਗੇ ਜਿਨ੍ਹਾਂ ਦਾ ਬਹੁਤ ਨਾਮ ਸੀਗਾ ਤੁਹਾਡੇ ਏਰੀਏ ਦੇ, ਜਿ- ਜਿਨ੍ਹਾਂ ਏਰੀਏ 'ਚ ਤੁਸੀਂ ਸ਼ੁਰੂਆਤ ਕੀਤੀ ਭਲਵਾਨ ਦੀ?
ਤੇ ਫਿਰ ਹਾਂਜੀ, ਜਦੋਂ ਅਸੀਂ ਭਲਵਾਨੀ ਕੇ ਸ਼ੁਰੂ ਕੀਤੀ ਸੀ ਉਦੋਂ ਸਾਡੇ ਏਰੀਏ 'ਚ ਜੰਗ ਭਲਵਾਨ ਸੀ ਖੁਰ- ਖੁਰਦਾ ਤੋਂ, ਉਹਦਾ ਬਹੁਤ ਨਾਂ ਬਾਹਰ ਕੈਨੇਡਾ, ਉਸ ਟਾਈਮ ਉਹ ਭਲਵਾਨ ਵਧੀਆ ਸੀ।
ਅੱਛਾ ਜੀ, ਜਿਹੜੇ ਬਾਹਰ ਆ ਕੈਨੇਡਾ ਨਾ ਜੀ, ਕਾਫੀ ਨਾਮ ਉਹਨਾਂ ਦਾ ਸੁਣਿਆ ਮੈਂ ਜੀ।
ਹਾਂਜੀ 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 ਹਾਂਜੀ। ਤੇ ਫਿਰ ਉਧਰੋਂ ਇੱਕ ਸੁੱਚਾ ਭਲਵਾਨ ਸੀ ਆਪਣਾ ਅਹ, ਕੋਟਲੀ ਤੋਂ, ਵੀ ਚੰਗਾ ਨਾਂ ਸੀ ਉਹਨਾਂ ਦਾ।
ਅੱਛਾ ਜੀ।
ਹਾਂਜੀ, ਹੋਰ ਬਾਕੀ ਹੁਸ਼ਿਆਰਪੁਰ ਤੋਂ ਸੀ ਭਲਵਾਨ।
ਅੱਛਾ ਜੀ।
ਹਾਂਜੀ, ਇੱਕ ਕਿੰਨੂ ਗੜ੍ਹਦੀ ਵਾਲ ਦਾ ਸੀ ਮੁੰਡਾ, ਉਹਦਾ ਵੀ ਨਾਂ ਚੰਗਾ ਸੀ।
ਕਿੰਨੂ ਗੜ੍ਹਦੀ ਵਾਲਾ ਮੈਂ ਸੁਣਿਆ ਜੀ।
ਹਾਂਜੀ, ਮਸ਼ੇਕਾਂ ਦਾ।
ਜੀ ਜੀ।
ਹਾਂਜੀ, ਇਹ ਵੀ ਮੁੰਡੇ ਫਿਰ ਮੈਂ ਜੰਗ ਭਲਵਾਨ ਹੋਣਾ ਦਾ, ਫਿਰ ਮੈਂ ਉੱਥੇ ਫਿਰ ਇਹਨਾਂ ਕੋਲ ਜ਼ੋਰ ਕਰਨ ਲੱਗ ਪਿਆ, ਜੰਗ ਭਲਵਾਨ ਹੋਣਾ ਕੋਲ ਕਿੰਨੂ ਨਾਲ ਗੜ ਜਾਣ ਲੱਗ ਪਿਆ।
ਅੱਛਾ ਜੀ।
ਫਿਰ ਉੱਥੇ ਫਿਰ ਜ਼ੋਰ ਕੀਤੇ ਅਖਾੜੇ 'ਚ, ਫਿਰ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਤੁਰੇ ਰਹੇ, ਫਿਰ
ਅੱਛਾ ਜੀ। ਤੁਰੇ ਰਹੇ ਤੁਰੇ ਰਹੇ।
ਸ਼ੌਂਕ ਵੱਧਦਾ ਗਿਆ ਜੀ।
ਸ਼ੌਂਕ ਵੱਧਦਾ ਗਿਆ।
ਜੀ, ਸ਼ੌਂਕ ਵੱਧਦਾ ਗਿਆ, ਫਿਰ ਸ਼ੌਂਕ ਨੂੰ ਆਪਣਾ ਪੈਸ਼ਨ ਬਣਾ ਲਿਆ।
ਹਾਂਜੀ ਹਾਂਜੀ। ਫਿਰ ਮਹਾਰਾਜ ਦੀ ਦਇਆ ਨਾਲ ਫਿਰ ਇਲਾਕੇ 'ਚ ਕਿਸੇ ਨੇ ਬੰਦੇ ਨੇ ਆਪਣੇ ਕੀਤਾ ਨਹੀਂ ਸਾਨੂੰ ਵੀ ਤੁਸੀਂ।
ਜਦ ਕਿ ਸਪੋਰਟ, ਜਦੋਂ ਤੁਸੀਂ ਭਲਵਾਨੀ ਕਰਨ ਲੱਗ ਪਏ, ਉਹ ਕਿਹੜੇ ਕਿਹੜੇ ਵੀਰ ਭੈਣ ਸੀਗੇ ਉਹਨਾਂ ਦਾ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਨਾਮ ਲੈ ਸਕਦੇ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਭਾਜੀ ਤੁਸੀਂ ਬਹੁਤ ਵਧੀਆ ਕਰਦੇ, ਹੋਰ ਵਧੀਆ ਕਰੋ, ਆਪਾਂ ਤੁਹਾਡੇ ਨਾਲ ਆ?
ਹਾਂਜੀ ਹਾਂਜੀ। ਸਪੋਰਟ ਸਾਨੂੰ ਘਰੋਂ ਹੀ ਮਿਲੀ ਆ ਜੀ, ਬਾਹਰੋਂ ਕੋਈ ਸਪੋਰਟ ਨਹੀਂ ਸਾਨੂੰ ਕੋਈ ਮਿਲੀ।
ਅੱਛਾ ਜੀ।
ਹਾਂਜੀ, ਵਾਹ,
ਬਾਹਰੋਂ ਕਿਸੇ ਨੇ ਸਪੋਰਟ ਨਹੀਂ ਕੀਤੀ, ਯਾਨੀ ਕਿ ਘਰ ਦੇ ਫੈਮਿਲੀ ਨੇ ਕੀਤੀ ਨਾ।
ਆਪਣੀ ਫੈਮਿਲੀ ਨੇ ਕੀਤੀ, ਬਾਹਰੋਂ ਕੋਈ ਸਾਨੂੰ ਸਪੋਰਟ ਨਹੀਂ ਹੋਈ।
ਅੱਛਾ ਜੀ।
ਤੇ ਨਾ ਅਸੀਂ ਤਾਂ ਕਈ ਵੀ ਨਹੀਂ ਲਈ ਵੀ ਨਹੀਂ ਕਿਸੇ ਕੋਲ
ਹੁਣ ਤੱਕ ਜੇ ਜ਼ਿਆਦਾ ਤੇ ਸਾਡੇ ਦਰਸ਼ਕ ਵੀਰਾਂ ਨੂੰ ਦੱਸ ਸਕਦੇ ਤੁਸੀਂ ਕਿੰਨੀਆਂ ਕੁਸ਼ਤੀਆਂ ਜਿੱਤ ਚੁੱਕੇ ਆ?
ਕੁਸ਼ਤੀਆਂ ਤੇ ਹੁਣ ਕਈ ਜਿੱਤੇ ਕਈ ਹਾਰੇ, ਹੁਣ ਚੇਤਾ ਹੀ ਕੁਛ।
ਜੀ, ਚੱਲਦੀ ਹੀ ਰਹਿੰਦੇ ਜਿੱਤ ਹਾਰ।
ਹਾਂਜੀ, ਚੱਲਦੇ ਰਹਿੰਦੇ ਆ। ਤੇ
ਤੇ ਜਿੱਦਾਂ ਕਿ ਭਲਵਾਨੀ ਵਿੱਚ ਅੱਜ ਕੱਲ੍ਹ ਬਹੁਤ ਕੁਝ ਇਨਾਮ ਰੱਖੇ ਜਾਂਦੇ ਹੈਗੇ ਆ, ਕਈਆਂ ਦੇ ਕੈਸ਼ ਪ੍ਰਾਈਜ਼ ਰੱਖੇ ਜਾਂਦੇ, ਕਈਆਂ ਦੇ ਸਕੂਟਰ, ਮੋਟਰਸਾਈਕਲ, ਗੱਡੀਆਂ ਵਗੈਰਾ ਰੱਖੇ ਜਾਂਦੇ, ਗੁਰਜ ਰੱਖੇ ਜਾਂਦੇ, ਕੈਂਠੇ ਜਿੱਤ ਰੱਖੇ ਜਾਂਦੇ ਹੈਗੇ ਆ।
ਹਾਂਜੀ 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 ਹਾਂਜੀ।
ਕੀ ਕੋਈ ਆਪਣੀ ਜ਼ਿੰਦਗੀ ਵਿੱਚ ਕੋਈ ਐਸਾ ਪਲ ਹੈ ਜਿੱਥੋਂ ਤੁਸੀਂ ਇਹਨਾਂ ਇਨਾਮਾਂ ਦੇ ਵਿੱਚੋਂ ਕੋਈ ਜਿੱਤਿਆ ਹੋਵੇ?
ਮੈਂ ਭਾਜੀ ਗੁਰਜ ਜਿੱਤੇ ਆ ਪੰਜ ਛੇ, ਤੇ ਇੱਕ ਕੜਾ ਸੀ, ਬਾਕੀ ਸ਼ੀਲਡਾਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਕੰਗਣ।
ਅੱਛਾ ਜੀ।
ਹਾਂਜੀ, ਇਹ ਜਿੱਤੇ ਆ ਜੀ।
ਤੇ ਕੰਗਣ ਜਾਂ ਗੁਰਜ ਆਪਾਂ ਪਹਿਲੀ ਵਾਰ ਕਿੱਥੋਂ ਜਿੱਤਿਆ ਸੀਗਾ, ਕੋਈ ਯਾਦ ਹੈ ਤਾਂ ਸਾਡੇ ਦੱਸ।
ਪਹਿਲੀ ਵਾਰ ਅਸੀਂ ਇੱਥੇ ਕਧਾਲੇ ਸਾਡੇ ਲਾਗੇ ਸਾਂ ਤੱਕ ਛਿੰਝ ਪੈਂਦੀ ਆ, ਉੱਥੋਂ ਪਟਕੇ ਦੀ ਕੁਸ਼ਤੀ ਦੇ ਗੁਰਜ ਜਿੱਤਿਆ ਸੀ ਮੈਂ।
ਅੱਛਾ ਜੀ। ਅੱਛਾ ਜੀ, ਉਸ ਟਾਈਮ ਕਿਹਨਾਂ ਨੂੰ ਹਰਾਇਆ ਸੀ?
ਹਾਂਜੀ, ਉਸ ਟਾਈਮ ਫਗਵਾੜੇ ਦਾ ਸੀ ਮੁੰਡਾ।
ਤੁਸੀਂ ਜਦੋਂ ਸ਼ੁਰੂਆਤ ਕੀਤੀ ਪਰ- ਭਾਰ ਵਰਗ 'ਚ ਕੀਤੀ ਸੀਗੀ ਤੇ ਜਾਂ ਫਿਰ ਓਪਨ 'ਚ ਸਿੱਧੀ?
ਆਪਣੇ ਵੇਟ ਦੇ ਹਿਸਾਬ ਨਾਲ ਹੀ, ਜਿੱਦਾਂ
ਵੀ ਆਪਣੇ ਵਜਨ ਦੇ ਹਿਸਾਬ ਨਾਲ, ਆਪਣੇ ਸਰੀਰ ਵਰਗਾ।
ਬੜੇ ਹਿਸਾਬ ਨਾਲ ਜਿੱਦਾਂ ਜਿੱਦਾਂ ਵਜਨ ਵਧਦਾ ਉਦਾਂ ਉਦਾਂ ਫਿਰ ਆਪਾਂ ਘੁਲੀ ਗਏ। ਉਹਦੇ ਸਵਾਦ ਪਹਿਲਾਂ ਸ਼ੁਰੂ ਕਰਦੇ ਬੱਚੇ ਤਾਂ ਆਪਣੇ ਵੇਟ ਦੇ ਹਿਸਾਬ ਨਾਲ ਤੇ ਘੁਲਦੇ ਰਹੇ ਆ।
ਜੀ। ਠੀਕ ਹੈ ਜੀ। ਭਲਵਾਨ ਜੀ, ਅੱਛਾ, ਤੁਸੀਂ ਜਿਹੜਾ ਅਖਾੜੇ 'ਚ ਪ੍ਰੈਕਟਿਸ ਕਰਦੇ ਹੋ, ਆਪਣੀ ਜ਼ੋਰ ਕਰਦੇ ਹੋ, ਉਹ ਅਖਾੜੇ ਵਿੱਚ ਆਪਣੇ ਕੋਲ ਕਿੰਨੇ ਕੁ ਭਲਵਾਨ ਆਉਂਦੇ ਔਰ ਕਿੱਥੇ ਅਖਾੜਾ ਹੈਗਾ?
ਹਾਂਜੀ, ਤੇ ਭਲਵਾਨ ਆਪਣੇ ਕੋਲ ਬੱਚੇ ਆਉਂਦੇ ਆ, ਕੋਈ ਦਸ ਬਾਰਾਂ ਬੱਚੇ ਆ ਜੀ।
ਅੱਛਾ ਜੀ।
ਹਾਂਜੀ, ਛੋਟੇ ਆ ਜੇ।
ਜੀ।
ਤੇ ਅਖਾੜਾ ਅਸੀਂ ਆਪਣੇ ਖੇਤਾਂ 'ਚ ਹੀ ਖੋਲ੍ਹਿਆ ਆ, ਤੇ ਆਪਣੇ ਖੇਤਾਂ 'ਚ ਹੀ ਅਖਾੜਾ ਬਣਾਇਆ ਵਧੀਆ, ਤੇ ਉੱਥੇ ਆਪਾਂ ਸਿਖਲਾਈ ਦਿੰਦੇ, ਬਾਪੂ ਜੀ ਡੈਡੀ ਦਿੰਦੇ ਆ, ਤੇ ਨਾਲ ਉਹਨਾਂ ਦੇ ਜ਼ੋਰ ਜ਼ਾਰ ਜੋ ਵੀ ਉਹਨਾਂ ਨੂੰ ਦੱਸਦੇ ਆ।
ਅੱਛਾ ਜੀ। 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 ਜਿਹੜੇ ਬੱਚੇ ਆਉਂਦੇ ਹੈਗੇ ਆ ਉਹ ਲੋਕਲ ਹੀ ਆ ਜਾਂ ਫਿਰ ਦੂਰ ਪਾਰ ਤੋਂ ਆਉਂਦੇ?
ਇਹ ਲੋਕਲ ਹੀ ਆ ਜੀ, ਹਜੇ ਤੱਕ ਲੋਕਲ ਹੀ ਆਉਂਦੇ ਆ।
ਠੀਕ ਹੈ।
ਤੇ ਅਸੀਂ ਕਹਿੰਦੇ ਵੀ ਚਲੋ ਬੱਚੇ ਦੂਰ ਪਾਰੋ ਵੀ ਜਿੱਥੇ ਵੀ ਹਰ ਕੋਈ ਮਾਪਿਆਂ ਨੂੰ ਕਹਿੰਦੇ ਵੀ ਭੇਜਿਆ ਕਰੋ, ਬੱਚੇ ਦੀ ਜ਼ਿੰਦਗੀ ਬਣੇ, ਮਾੜੇ ਕੰਮਾਂ ਤੋਂ ਨਸ਼ਿਆਂ ਤੋਂ ਬਚੇ ਤੇ ਆਪਣੇ ਮਾਪਿਆਂ ਦਾ, ਆਪਣੇ ਪਿੰਡ ਦਾ, ਆਪਣੇ ਪੰਜਾਬ ਦਾ ਰਾਜ- ਨਾਂ ਰੋਸ਼ਨ ਕਰਨ।
ਜੀ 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 ਨਾਮ ਰੋਸ਼ਨ ਕਰਨਾ। ਜੀ।
ਹਾਂਜੀ,
ਅੱਛਾ ਭਲਵਾਨ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ ਇੱਕ ਵਧੀਆ ਭਲਵਾਨ ਬਣਨ ਵਾਸਤੇ ਖੁਰਾਕ ਕਿਹੋ ਜਿਹੀ ਚਾਹੀਦੀ ਹੈਗੀ ਆ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਜ਼ਰੂਰ ਦੱਸਿਓ, ਤਾਂ ਜੋ ਕੋਈ ਵੀਰ ਭੈਣ ਇਸ ਵੀਡੀਓ ਨੂੰ ਦੇਖ ਕੇ, ਇਸ ਵੀਡੀਓ ਤੋਂ ਸੇਧ ਲੈ ਕੇ ਉਹ ਵੀ ਇੱਕ ਤੁਹਾਡੇ ਵਾਂਗੂ ਵਧੀਆ ਨਾਂ ਬਣਾ ਸਕੇ ਭਲਵਾਨੀ ਖੇਤਰ ਦੇ ਵਿੱਚ।
ਠੀਕ ਹੈ ਜੀ।
ਜੀ।
ਖੁਰਾਕ ਵਧੀਆ ਚਾਹੀਦੀ ਹੈ ਜੀ, ਬਸ ਵਧੀਆ ਦੁੱਧ, ਘਿਓ, ਬਦਾਮ ਤੇ ਮੀਟ ਜਿਹੜਾ ਬੱਚਾ ਖਾਂਦਾ ਉਹਨੂੰ ਦਵੋ।
ਜੀ।
ਤੇ ਬਾਕੀ ਹੋਰ ਖੁਰਾਕਾਂ ਵੀ ਬਹੁਤ ਆ, ਬਾਕੀ ਦੂਜੀਆਂ ਖੁਰਾਕਾਂ ਤੋਂ ਜਿਹੜੀਆਂ ਰੈਡੀਮੇਡ ਆ ਉਹਨਾਂ ਕੋਲ ਬਚੋ।
ਜੀ। ਜੀ।
ਹਾਂਜੀ, ਮਾੜਾ ਨਾ ਖਾਓ ਤੇ ਚੰਗੀ ਮਿਹਨਤ ਕਰੋ ਤੇ ਦੇਸੀ ਖਾਓ ਸ਼ੁੱਧ।
ਜੀ। ਜੀ।
ਜੇ ਲੰਬੀ ਭਲਵਾਨੀ ਕਰਨੀ ਤੇ ਲੰਮਾ ਜੀਣਾ।
ਲੰਬੇ ਲੰਬੀ ਵਾਰੀ ਖੇਡਣੀ।
ਹਾਂਜੀ, ਲੰਬੀ ਭਲਵਾਨੀ ਕਰਨੀ ਆ। ਤੇ ਹੁਣ ਤੁਹਾਨੂੰ ਦੱਸੀਏ ਭਲਵਾਨਾਂ ਬਾਰੇ, ਹੁਣ ਆ ਪੰਮਾ ਭਲਵਾਨ ਆ ਡੇਰੇ ਬਾਬੇ ਨਾਨਕ ਦਾ, ਉਹ ਵੇਖ ਲਓ ਹਜੇ ਵੀ ਘੁਲੀ ਜਾਂਦਾ, ਪੰਜਾਹ ਤਰਵੰਜਾ ਸਾਲ ਉਮਰ ਹੋ ਗਈ ਹੈ ਜੀ, ਹਜੇ ਵੀ ਭਲਵਾਨਾਂ ਨਾਲ ਵਧੀਆ ਨਾ ਮੁੰਡਿਆਂ ਨਾਲ ਘੁਲਦਾ ਜੀ।
ਜੀ। ਜੋ ਨੈਚੁਰਲ ਹੈ ਖੁਰਾਕ, ਨੈਚੁਰਲ ਭੁੱਲ ਜਾਣਾ। ਠੀਕ ਹੈ ਜੀ।
ਹਾਂਜੀ,
ਠੀਕ ਹੈ ਦੋਸਤੋ, ਇਹ ਸਨ ਸਾਡੇ ਨਾਲ ਭਲਵਾ ਲੱਡੂ ਭਲਵਾਨ ਚੌਟਾਲੇ ਵਾਲੇ ਤੇ ਉਹਨਾਂ ਦੇ ਪਿਤਾ ਜੀ ਦਿਲਬਾਗ ਸਿੰਘ ਬਾਗਾ ਜੀ, ਜਿਨ੍ਹਾਂ ਦਾ ਭਲਵਾਨੀ ਖੇਤਰ ਵਿੱਚ ਬਹੁਤ ਵੱਡਾ ਨਾਮ ਆ। ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਪਿਆਰ ਦਿਓਗੇ। ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਤੁਹਾਡਾ ਦੋਨਾਂ ਦਾ ਜੀ ਸਾਡੇ Punjabi Rang Tv ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।